ਆਲੇ ਕਾਰੀਗਰ ਨਹੀਂ ਨਾ ਬਣਾਇਆ ਹੈਗਾ।
ਹਾਂਜੀ ਪੁੱਤ, ਹੈ ਅਰਸ਼, ਚਲ ਗਾ, ਇੱਕ ਇੱਕ ਗਾ ਕੇ ਤਾਂ ਦਿਖਾ ਕੁਛ ਵੀ।
ਹੁਣ ਦੇਖ, ਹੁਣ ਤੁਹਾਨੂੰ ਕਣਕ ਵੀ ਪਾਤੀ ਤੇ ਮੂੰਗਫਲੀ ਵੀ ਦੇਤੀ ਹੈ ਨਾ।
ਇਹ ਦੇਖੋ ਜੀ, ਛੋਟੇ ਛੋਟੇ ਬੱਚੇ ਆਏ ਨੇ ਲੋਹੜੀ ਲੈਣ, ਬਚਪਨ ਆ ਜੀ। ਚਲ ਗਾ ਕੇ ਇੱਕ ਇੱਕ ਵੀ ਨਹੀਂ ਗਾਉਂਦੇ ਹੈਗੇ ਤੁਸੀਂ, ਇੱਕ ਜਣਾ ਤਾਂ ਗਾਓ।
ਜਾਉਂਗੇ
ਲੋਹੜੀ ਦੀ ਲੋਹੜੀ, ਤੁਹਾਡਾ ਮੁੰਡਾ ਮਹਿਕ।
ਲੈ ਅਨੀ, ਕੀ ਨਾਮ ਆ ਤੇਰਾ? ਮੈਂ ਕਿਹਾ ਚੱਲ ਉੱਚੀ ਬੋਲ ਹੁਣ ਤੂੰ ਫਿਰ।
ਲੋਹੜੀ ਦੀ ਲੋਹੜੀ, ਤੁਹਾਡਾ ਮੁੰਡਾ ਚੜ੍ਹਿਆ ਘੋੜੀ, ਘੋੜੀ ਨੇ ਮਾਰੀ ਲੱਤ, ਤੁਹਾਡੇ ਮੁੰਡੇ ਹੋ ਗਏ ਸੱਤ, ਸੱਤਾਂ ਨੇ ਪੀਤੀ ਲੱਸੀ, ਜੰਮ ਪਏ ਅੱਸੀ, ਅੱਸੀਆਂ ਨੇ ਖਾਧਾ ਘਿਓ, ਜੰਮ ਪਿਆ ਪਿਓ, ਪਿਓ ਨੇ ਖਾਧੀ ਮਸੰਮੀ, ਜੰਮ ਪਈ ਮੰਮੀ, ਮੰਮੀਆਂ ਨੇ ਖਾਧੇ ਦਾਣੇ, ਜੰਮ ਪਏ ਨਿਆਣੇ, ਨਿਆਣਿਆਂ ਨੇ ਖਾਧੇ ਲੱਡੂ, ਜੰਮ ਪਏ ਡੱਡੂ, ਡੱਡੂਆਂ ਨੇ ਪੀਤਾ ਪਾਣੀ, ਖਤਮ ਹੋ ਗਈ ਕਹਾਣੀ।
ਸੀ।
ਵਾਹ ਬਈ ਵਾਹ, ਵਾਹ ਵੀ ਵਾਹ, ਬਹੁਤ ਸੋਹਣਾ ਗਾਇਆ ਮਹਿਕ ਨੇ ਤਾਂ, ਹੈਨਾ?
ਓ ਵੈਰੀ ਗੁੱਡ, ਬਾਤ ਤੇਰੇ। ਇੱਕ ਉਹ ਤਿੱਤਰ ਤਿੱਤਰ ਕਹਿੰਦਾ ਚਾਵੇਂ ਚਾਵੇਂ, ਉਹ ਨਹੀਂ।
ਬਹੁਤ ਵਧੀਆ ਪੁੱਤ, ਉੱਚੀ ਖੁੱਲ ਕੇ ਉਹ ਕਰੀਦਾ ਹੁੰਦਾ।
ਹਾਂ, ਉਹ ਬੰਦੇ ਨੂੰ ਕਹਿ ਦੋ ਉਹਨੂੰ।
ਜਸਮਨ, ਤੈਂ ਵੀ ਜਾਣਾ ਲੋਹੜੀ ਲੈਣ? ਹਾਂ, ਦੇਖ ਲੈ, ਜੇ ਤੈਂ ਵੀ ਲ- ਮੰਗ ਕੇ ਲੈ ਕੇ ਆਉਣੀ, ਤੈਨੂੰ ਵੀ ਇਹ ਲਿਫਾਫਾ ਦੇ ਦਿੰਨੇ ਇੱਕ। ਹੂੰ, ਜਾਇਆ ਨਾ ਨਾ ਜਾਣਾ। ਠੀਕ ਆ, ਵਧੀਆ ਲੱਗਦਾ ਉਹ ਹਨਾ।
ਰਿਸ਼ੀ, ਲਫਾਫਾ ਬੜਾ ਚੱਕ ਲੈਣਾ ਪੁੱਤ ਤੂੰ,
ਵਧੀਆ
ਆ ਦੇਖ,
ਆਹ ਵੱਡਾ ਲਫਾਫਾ ਚੱਕ ਲੈਣਾ ਹੁਣ।
ਵਧੀਆ ਲੋਹੜੀ ਖੇਲਣੀ ਆਉਂਦੀ ਆ।
ਆ ਰਿਸ਼ੀ।
ਹਾਂ, ਹੁਣ ਤੂੰ ਝੋਲਾ ਵੱਡਾ ਲੈ ਕੇ ਆਉਣਾ, ਚੱਕਣਾ ਤੇ ਘਰੋਂ ਬੜਾ ਚੱਕ ਲੈ, ਤਾਂ ਦਾਣੇ ਪਾਉਣੇ ਨਹੀਂ, ਕਿਸੇ ਦਿਨ ਦਾਣੇ ਨਹੀਂ ਪਾਉਣੇ।
ਹਾਂ,
ਉਹਨੇ ਕਹਿਣਾ ਇਹ ਤਾਂ ਲਿਫਾਫਾ ਛੋਟਾ ਜਿਹਾ, ਉਹਨੇ ਇੰਨੇ ਕੁ ਪਾ ਲਿਆ ਕਰਨੇ ਨੇ।
ਆ ਰਿਸ਼ੀ ਤਾਂ ਤੇਰਾ ਹੀ ਭਾਈ ਲੱਗਦਾ ਅਰਸ਼, ਹੈਨਾ?
ਫਿਰ ਉਹਨਾਂ ਨੂੰ ਕਹਿੰਦਾ ਮੈਂ ਮੇਰੇ ਕੋਲ ਜ਼ਿਆਦੇ ਨੇ।
ਹੈਂ, ਕੀ ਕਹੇਗਾ ਉਹਨਾਂ ਨੂੰ? ਹਾਂ, ਨਹੀਂ ਪੁੱਤ, ਬੜਾ ਚੱਕ ਲੈ ਲਿਫਾਫਾ, ਘਰ ਤੱਕ ਝੋਲਾ ਤੇਰਾ।
ਲਿਫਾਫਾ ਤਾਂ ਵੱਡਾ ਲੈ ਹੁਣ ਤੂੰ।
ਨਹੀਂ,
ਚਲੋ।
ਚਲੋ ਹੁਣ
ਮੈਂ ਛੋਟਾ ਹੀ ਲਿਆ ਕਰੂੰਗਾ, ਮੈਂ ਇੰਨਾ ਕਾ।
ਓਕੇ, ਬਾਏ। ਹਾਂ ਮੰਮੀ, ਕਿੱਥੇ ਚੱਲੇ ਹੁਣ ਤਿਆਰ ਬਿਆਰ ਹੋ ਕੇ?
ਮੈਂ ਚੱਲੀ, ਮੇਰੀ ਭੈਣ ਦੀ ਪੋਤੀ ਸੀ, ਉਹਦੀ ਲੋਹੜੀ ਹੈ ਭਾਈ।
ਅੱਛਾ, ਪੋਤੀ ਦੀ ਹੈ।
ਹਾਂ, ਉਹ ਤਾਂ ਸਰੇ ਆ ਗਿਆ ਸਾਜਰੇ, ਬੁੱਧਾ ਸਾਜਰੇ ਕਹਿੰਦੀ ਮੰਮਾ ਭੈਣ ਸਾਜਰੇ ਆ ਜਿਓ ਕਹਿੰਦੀ। ਮੈਂ ਕਿਹਾ ਇੰਨੇ ਸਾਜਰੇ ਕਿੰਨੇ ਕੁ? ਕਹਿੰਦੀ ਡੇਢ ਕੁ ਵਜੇ। ਫੇਰ ਉਹ ਕੋਈ ਪ੍ਰੋਗਰਾਮ ਹੋਰ ਨਿਕਲਿਆ ਪਿੰਡ 'ਚ। ਕਹਿੰਦੀ ਫਿਰ ਦੋ ਚੱਪਲ ਮੇਰੇ ਪੁੱਤ ਪੈਰ ਪੈਂਦੇ ਨੀ, ਪੈਰ ਸੁੱਜੀਆਂ ਪਈਆਂ ਉਂਗਲੀਆਂ।
ਹਾਂ, ਪੈਰਾਂ 'ਚ ਚੱਪਲਾਂ ਕਿਤੇ ਪਈਆਂ ਨੇ? ਹੌਲੀ। ਅੱਛਾ,
ਜੁੱਤੀ ਬੰਦ, ਦੋ ਜੋੜੇ ਕੱਢੇ ਮੈਂ ਜੁੱਤੀਆਂ ਦੇ, ਪੈਂਦੀ ਨੀ ਜੁੱਤੀ ਬੰਦ,
ਇੱਧਰ ਮਿਲੋ ਜੀ ਮੈਡਮ ਜੀ ਨੂੰ।
ਨਾ ਬੂਟ ਪੈਂਦੇ ਨੇ ਨਾ ਜੁੱਤੀ।
ਮੈਡਮ ਜੀ ਨੇ ਆਸਾ ਕੋਟ ਪਾ ਕੇ ਆਪਣੇ।
ਹਾਂ,
ਕਿੱਥੇ ਚੱਲੇ?
ਆਪਾਂ ਚਲੇ ਲੋਹੜੀ ਤੇ ਪ੍ਰੋਗਰਾਮ ਤੇ ਗਿੱਧਾ ਪਾਉਣਾ। ਗਿੱਧਾ ਗੁੱਧਾ ਤਾਂ ਘੱਟੇ ਆਉਂਦਾ।
ਹਾਂ, ਲੋਹੜੀ ਤਨਰਾਜ ਦੀ ਲੋਹੜੀ ਆ
ਬਸ
ਮਾਸੀ ਦੀ ਪੋਤੀ ਦੀ ਧੰਨਵਾਦ।
ਜੀ। ਹਾਂ, ਤਨਰਾਜ, ਤਨਰਾਜ ਕੌਰ ਦੀ ਲੋਹੜੀ ਆ।
ਹਮ।
ਬਹੁਤ ਵਧੀਆ ਜੀ, ਬਹੁਤ ਵਧੀਆ ਸੋਚ ਆ। ਜਿਹੜੇ ਲੋਕ ਧੀਆਂ ਦੀ ਲੋਹੜੀ ਮਨਾਉਂਦੇ ਨੇ, ਜਿਵੇਂ ਜੀ
ਹਾਂ,
ਅੱਜ ਬਾਬਾ ਜੀ ਨੇ ਬਹੁਤ ਅੱਜ ਬਾਬਾ ਜੀ ਨੇ ਬਹੁਤ
ਪੁੱਤਾਂ ਨੂੰ ਪਿਆਰ ਕਰਦੇ ਹੋ, ਜਿਵੇਂ ਪੁੱਤਾਂ ਨੂੰ ਪਿਆਰ ਕਰਦੇ ਹੋ, ਧੀਆਂ ਨੂੰ ਵੀ ਵੱਧ ਤੋਂ ਵੱਧ ਪਿਆਰ ਕਰਿਆ ਕਰੋ ਜੀ। ਧੀ ਦੀ ਵੀ ਲੋਹੜੀ ਮਨਾਇਆ ਕਰੋ, ਪਾਇਆ ਕਰੋ ਜੀ ਲੋਹੜੀ ਧੀ ਦੀ ਵੀ।
ਹਾਂ, ਖੁਸ਼ੀਆਂ ਮਨਾਇਆ ਕਰੋ, ਨਹੀਂ ਅਗਲਾ ਕਈ ਵਾਰ।
ਹਾਂਜੀ, ਹਾਂ, ਧੀਆਂ ਨਾਲੇ ਜੱਗ ਵਸਦੇ ਨੇ, ਜੇ ਪੁੱਤਾਂ ਨਾਲ ਜੱਗ ਵਸਦੇ ਨੇ ਜੀ।
ਹਮ।
ਤਾਂ ਥੋੜੀ ਸੋਚ ਨੂੰ ਆਪਾਂ, ਨਵੀਂ ਪੀੜ੍ਹੀ ਹੈ ਜਿਹੜੀ, ਮੈਂ ਤੁਹਾਨੂੰ ਇਹੀ ਬੇਨਤੀ ਕਰਦੀ ਹਾਂ, ਸੋਚ ਨੂੰ ਬਦਲੋ। ਧੀਆਂ ਨੂੰ, ਧੀਆਂ ਤਾਂ ਬਹੁਤ ਅੱਗੇ ਨੇ ਜੀ ਪੁੱਤਾਂ ਨਾਲੋਂ। ਧੀਆਂ ਨੂੰ ਵੀ ਉਵੇਂ ਪਦਵੀ ਮੁੰਡੇ ਵਾਲੀ ਦਿਆ ਕਰੋ, ਉਵੇਂ ਲੋਹੜੀਆਂ ਪਾਓ।
ਅੱਜ ਬਾਬਾ ਜੀ ਨੇ ਵੀ ਕਿਹਾ,
ਅਸੀਂ ਵੀ ਮਨਾਈ ਹੈ ਜੀ, ਅਸੀਂ ਵੀ ਆਪਣੇ ਅਰਮਾਨਪ੍ਰੀਤ ਦੀ ਲੋਹੜੀ ਪਾਈ ਸੀ।
ਹਾਂ, ਮੇਰਾ ਫੋਨ ਆ ਗਿਆ।
ਸਾਰਿਆਂ ਨੂੰ ਮੈਂ ਕਹਿੰਦੀ ਆ ਵੀ ਧੀਆਂ ਨੂੰ ਕਹਿੰਦੇ ਹੁੰਦੇ ਆ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ।
ਕਹਿੰਦੇ ਬਾਬਾ ਪਿਆਰ ਕਰੋ, ਵਾਂਗੂ ਪਿਆਰ ਕਰੋ।
ਠੀਕ ਹੈ ਜੀ।
ਹਾਂਜੀ ਮੰਮੀ, ਕੀ ਕਹਿੰਦੇ ਸੀ?
ਅੱਜ ਬਾਬਾ ਜੀ ਨੇ ਵੀ ਤਵਾ ਲਾਇਆ ਬੁੜੀਆਂ ਤੇ, ਕਹਿੰਦੇ ਬੁੜੀ ਅਗਲੀ ਬੁੜੀ ਨੇ ਕਹਿੰਦੇ ਕੁੜੀ ਹੋ ਗਈ ਨਹੀਂ ਭਾਈ ਕੀ ਦੱਸ, ਕੋਈ ਨੀ ਰੱਬ ਮੁੰਡਾ ਦੇ ਦਿੰਦਾ। ਕਹਿੰਦਾ ਅੱਜ ਕੱਲ ਦੀ ਨਹੀਂ ਹੈਗਾ, ਇਹ ਗੱਲਾਂ ਛੱਡ ਦੋ, ਕੱਢ ਦੋ ਦਿਲਾਂ ਚੋਂ। ਕਹਿੰਦਾ ਕੁੜੀਆਂ ਦਾ ਮੁੰਡਿਆਂ ਨੂੰ ਅੱਗੇ ਨੇ। ਕਹਿੰਦਾ ਬਾਬੇ ਫਰੀਦ ਦੀ ਕੁੜੀ ਜੱਜ ਬਣ ਕੇ ਦਿਖਾਇਆ ਕਿ ਨਹੀਂ ਦਿਖਾਇਆ? ਕਹਿੰਦਾ ਮੁੰਡੇ ਕਹਿੰਦਾ ਮੁੰਡੇ ਨੂੰ ਇੱਥੇ ਕਹਿੰਦਾ ਖੰਡ ਪਾਠ ਨੂੰ
ਕੁੜੀਆਂ ਤਾਂ ਅੱਗੇ ਨੇ ਮੰਮੀ, ਕੁੜੀਆਂ ਪਿਆਰ ਬਥੇਰਾ ਪਿਆ ਕਰ। ਕਰਮਾਂ ਕਰਮਾਂ ਵਾਲੇ ਮਾਂ-ਬਾਪ ਨੇ ਜੀ ਜਿਨ੍ਹਾਂ ਨੂੰ ਰੱਬ ਧੀ ਦਿੰਦਾ।
ਖੰਡ ਪਾਠ ਨੂੰ ਕਹਿੰਦਾ ਤੇ ਲਿਆ ਕੇ ਖਾ ਕੇ ਜੱਗ ਕਹਿੰਦਾ ਮੇਰੇ ਬਾਥਰੂਮ ਭਰਤਾ ਮੁੰਡਿਆਂ ਨੇ ਬਸ।
ਹਾਂ,
ਚੱਲ ਮੈਂ ਕਰਨ ਦਾ ਸੀਗਾ ਫੋਨ।
ਠੀਕ ਹੈ, ਓਕੇ। ਹਾਂ, ਪਹਿਲਾਂ ਹੀ ਵਿਚਾਰੀ ਨੇ ਉਹਨੇ ਦੋ ਵਜੇ ਦਾ ਕਿਹਾ ਸੀ ਨਾ।
ਉਹ ਟਾਈਮ ਕਾਫੀ ਹੋ ਗਿਆ ਨਾ, ਸਵਾ ਦੋ ਹੋ ਗਏ।
ਘੋੜੀ ਨੇ ਮਾਰੀ ਲਾਤੀ, ਮੁੰਡੇ ਹੋ ਗਏ ਸੱਤ, ਸੱਤਰ ਮਿੱਟੀ ਲੱਸੀ, ਮੁੰਡੇ ਹੋ ਗਏ ਅੱਸੀ।
ਹਾਂ, ਹੋਰ ਇੱਕ ਤਾਂ ਹੋਰ ਸੁਣਾ ਦਿਓ ਤਿੱਤਰ ਵਾਲਾ।
ਦਾ ਘਿਓ ਜੰਪਿਆ ਪਿਓ, ਪਿਓ ਨੇ ਖਾਧੀ ਮਸੰਮੀ, ਜੰਪੀ ਲੰਮੀ, ਮੰਮੀ ਨੇ ਖਾਧੇ ਦਾਣੇ, ਜੰਪੇ ਨਿਆਣੇ, ਨਿਆਣੇ ਦਾ ਪਾਣੀ ਖਤਮ ਹੋਈ ਕਹਾਣੀ।
ਇੱਕ ਉਹ ਤਿੱਤਰ ਵਾਲੀ, ਤਿੱਤਰ ਜਾਂ ਜਾਮਿਆਂ ਦੀ ਉਹ ਨਹੀਂ ਆਉਂਦੀ।
ਲੋਹੜੀ ਮੁੰਡਾ ਚੜਿਆ ਘੋੜੀ, ਘੋੜੀ ਚੜ੍ਹ ਕੇ ਕੀ ਚਲਾਇਆ, ਤੀਰ ਵੱਜਿਆ ਤਿੱਤਰ ਤੇ।
ਦੁਸ਼ਮਣ।
ਜਾਮਿਆਂ ਵੀ ਜਾਮਿਆਂ। ਵਾਹ ਤੂੰ ਹਾਂ, ਤੂੰ ਵੀ ਆਪੇ ਜੀ ਤੈਨੂੰ ਵੀ ਨਾਲੇ।
ਕੋਲ ਕੋਲ ਹੋ ਜਾਓ, ਦਿਖਦੇ ਨਹੀਂ। ਕੋਲ ਨੂੰ ਹੋ ਜਾ ਮਾਸੀ, ਇੱਧਰ ਅੰਦਰ ਅੰਦਰ।